ਚਲੋ ਜੀ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਹਾਂ ਮੰਮੀ, ਦੋਵੇਂ ਲੱਗ ਪਿਆ ਬਈ ਪੇੜੇ ਕਰਨ ਤੇ ਪੇੜੇ ਜਿਹੜੇ। ਚਲੋ ਬਈ,
ਲਓ ਜੀ।
ਬਹੁਤ ਸਹੀ। ਚਲੋ ਚਿੱਟੇ।
ਹਾਂ, ਬਸ ਨਾ।
ਬਸ ਬਸ।
ਬਸ ਕਰ। ਗੁਲਾਬ ਜਾਮਨ ਨੂੰ ਕ ਰਸਗੁੱਲੇ?
ਗੁਲਾਬ ਜਾਮਨ।
ਠੀਕ
ਗੁਲਾਬ ਜਾਮੁਨ ਨੂੰ ਬਣ ਗਏ ਕੱਲੇ ਬ੍ਰੈਡਾਂ ਦੇ,
ਹਾਂ, ਕੱਲੇ
ਹੈ।
ਕੱਲੇ ਬ੍ਰੈਡਾਂ ਦੇ ਬਣ ਜਾਣੇ।
ਆਇਆ। ਹੁਣ ਆ ਦੁੱਧ ਪਾਉਣ ਲੱਗੇ ਆ।
ਬਸ ਕੱਲੇ ਬ੍ਰੈਡ ਦੇ ਨਾਲ ਦੁੱਧ ਪੈਣਾ ਵਾ, ਬਾਕੀ ਐ ਘੈਂਟ ਬਣ ਜਾਣੇ।
ਹੂੰ ਨਹੀਂ, ਐ ਨੂੰ ਤੁਸੀਂ ਐ ਸੌਖਾ ਹੀ ਆ ਬਣਾਉਣੇ।
ਬਹੁਤ ਸੌਖੇ, ਲੈ ਤੇਰੇ ਸਾਹਮਣੇ ਆ, ਦੇਖੀ ਚੱਲ।
ਬਹੁਤ ਜ਼ਿਆਦਾ। ਆ ਵੇਖੀ ਹੁਣ।
ਅੱਛਾ, ਨਹੀਂ ਆਪਾਂ ਦੁਕਾਨਾਂ ਤੋਂ ਇਦਾਂ ਦੇ ਖਾਦੇ ਕਦੀ ਇਹਦੇ?
ਨਾ ਨਾ, ਨਹੀਂ ਖਾਦੇ ਹੁਣੇ।
ਫਸਟ ਟਾਈਮ।
ਤੇ ਫੇਰ ਸਵਾਦ ਹੋਣਗੇ।
ਬਾਕੀ ਫਸਟ ਟਾਈਮ ਸਵਾਦ ਉਹੋ ਹੀ ਆ, ਹਲਵਾਈਆਂ ਵਾਲਾ ਸਵਾਦ ਸੇਮ ਹੀ ਆ
ਤੈਨੂੰ ਕਿੱਦਾਂ ਪਤਾ? ਇਹਨੇ ਤੇ ਖਾਦੇ ਹੋਣੇ ਜਿਸ ਕਰਨ ਨੇ।
ਯਾਰ। ਹਲਵਾਈਆਂ ਵਾਲਾ ਹੋਊਗਾ ਸਵਾਦ, ਮੈਨੂੰ ਪਤਾ ਵਾ।
ਹੂੰ
ਆ ਕਿੰਨਾ ਸਵਾਦ ਬਣਿਆ ਨਾ, ਪਾਣੀ ਪਾ ਪਾ ਨਹੀਂ ਜਾਂਦੀਆਂ ਬੁੜੀਆਂ।
ਐ ਨੂੰ ਮਸਾਜ ਕਰ ਦੇਣੀ ਨਹੀਂ ਇਹਦੀ,
ਹੈ ਓਏ।
ਹੂੰ
ਕਰੈਕ ਨਾ ਬਚਣ। ਹਾਂ ਮੰਮੀ, ਗਾੜੀ ਉਧਰ ਵੀ ਤੂੰ ਆ। ਉਹ ਭਰਾਵਾ, ਮੁੜ ਕੇ ਨਹੀਂ ਕੰਮ ਨਹੀਂ ਲੈਂਦਾ।
ਡੈਡੀ ਨੂੰ ਹੁਣ ਕੀ ਕਰੀਏ ਫਿਰ?
ਇੱਕ ਲੈਚੀ ਪਾ ਦਿੱਤੀ ਆ, ਠੀਕ ਹੈ ਜੀ।
ਰੱਜੀ, ਇੱਕ ਲੈਚੀ ਨਹੀਂ ਪਾਉਣੀ,
ਲੈਚੀਆਂ ਇੱਕ ਹੀ ਪਾਉਣੀ ਕਿ ਦੋ?
ਦੋ
ਪੰਜ ਛੇ ਪਾਗਾ, ਫਲੇਵਰ ਆਵੇ
ਆ ਪਾ ਫੇ ਆਇਆ। ਆ ਲੈ, ਦੋ ਪਾ ਤੂੰ ਫਿਰ ਤਿੰਨ।
ਹਨਾ, ਫਲੇਵਰ ਵਧੀਆ, ਸਵਾਦ ਲੱਗਣੇ ਗੁਲਾਬ ਜਾਮੁਨ ਇਹਨਾਂ ਨਾਲ। ਨਾਲੇ ਟੈਸਟ ਹੋ ਜਾਊਗਾ, ਵੇਖਦੇ ਆ ਭਲਾ ਇਹਦੇ ਬਣਦੇ ਵੀ ਆ ਕਿ ਨਹੀਂ। ਨਾਲੇ ਗਾਇਸ ਤੁਹਾਡੇ ਸਾਹਮਣੇ ਆ ਹੁਣ।
ਹਾਂ,
ਰੱਜੀ, ਹੋਰ ਪਾ ਦੇ। ਚਾਹਣੀ ਚ ਖੰਡ ਬਹੁਤ ਪੈਂਦੀ ਹੁੰਦੀ ਆ। ਪਾ ਯਾਰ, ਤੂੰ ਦੇਈ ਮੈਨੂੰ ਦੇ।
ਇਹਨੇ ਸਾਰੀ ਪਾ ਦੇਣੀ ਮਹਾਰਾਜ ਜੀ, ਗਧਿਆਂ ਨੂੰ ਫੜਾ।
ਨਹੀਂ ਨਹੀਂ, ਮੈਨੂੰ ਪਤਾ ਨਾ। ਅੱਛਾ,
ਓਏ ਐ ਕਰ ਆ ਵਿੱਚ ਸਿੱਟ ਕੇ।
ਚਲੋ ਗਏ। ਆਟੇ ਨੂੰ ਐ ਚੰਗੀ ਤਰ੍ਹਾਂ ਗੁੰਨ ਲੈਣਾ, ਠੀਕ ਆ। ਬ੍ਰੈਡਾਂ ਨੂੰ ਬ੍ਰੈਡਾਂ ਨੂੰ ਇੱਕ ਐ ਨੂੰ ਚੰਗੀ ਤਰ੍ਹਾਂ, ਕੋਈ ਕਰੈਕ ਨਾ ਆਵੇ।
ਚਾਬੀ ਲੈ ਜਾਓ।
ਘਰ ਦੀ।
ਅਜੀ ਗੁੰਨੀ ਆਉਣਾ, ਠੀਕ।
ਇਹ ਮਾਈ ਤਾਂ
ਮੇਰਾ ਪਹਿਲਾ
ਚਲੋ ਜੀ, ਨਹੀਂ ਸਹੀ, ਹਜੇ ਨਹੀਂ, ਆਟੇ ਨੂੰ ਗੁੰਨ।
ਨਾ ਮੈਂ ਹੁਣੇ ਦੱਸ ਦਿੰਨਾ।
ਚੁੱਪ।
ਦੇਖੋ ਗਾਇਸ, ਗੁਲਾਬ
ਵਾਓ,
ਵਾਓ
ਜਾਮਨ
ਬਹੁਤ ਰੱਜੀ ਵਧੀਆ ਪੇੜੇ ਹੋਣ ਡੇ।
ਹਨਾ, ਨਿੱਕੇ ਨਿੱਕੇ ਕਰੀਏ ਜਿਵੇਂ ਉਹ ਕਰਦੇ ਸੀ ਉਦੋਂ।
ਚਲੋ ਬਾਏ ਬਾਏ ਬਾਏ। ਨਹੀਂ ਗਾਇਸ, ਤੇ ਹੁਣ ਦੋਵੇਂ ਲੱਗ ਪਿਆ ਬਈ ਪੇੜੇ ਕਰਨ ਤੇ ਪੇੜੇ ਜਿਹੜੇ ਆ ਉਹ ਬਹੁਤ ਹੀ ਸਮੂਥ ਹੋਣ।
ਜੀ ਆ ਮੇਰਾ ਜਿਹੜਾ ਹੋਊਗਾ ਨਾ ਵਿੱਚ ਕੀ ਜਾਂਦੇ
ਨਹੀਂ ਧੋਤੇ, ਚਲੋ ਕੋਈ ਨਹੀਂ। ਤੇ ਇੱਧਰ ਜਿਹੜਾ ਦੇਖੋ ਆਪਣੀ ਚਾਸ਼ਨੀ ਜਿਹੜੀ ਉਹ ਤਿਆਰ ਹੋ ਹੀ ਗਈ ਹਿਸਾਬ ਨਾਲ, ਤੇ ਆਪਾਂ ਜਿਹੜੇ ਬਾਅਦ ਚੋਂ ਰੱਖਾਂਗੇ ਇਹਦੇ 'ਚ ਕੋਈ ਘੰਟਾ ਕੁ, ਫਿਰ ਬਣ ਕੇ ਰੈਡੀ ਹੋ ਜਾਣੇ। ਚਲੋ ਬਈ, ਜਿਹੜੇ ਇਹਨਾਂ ਨੇ ਇੰਨੇ ਕਰ ਲਏ, ਕਹਿੰਦੇ ਹਜੇ ਰੁਕ ਜਾਈਏ ਕਿਉਂਕਿ ਇਹਦੇ ਵਿੱਚ ਜਿੰਨੇ ਕੁ ਪੂਰੇ ਹੋਣੇ ਆ ਆਪਾਂ ਉਨੇ ਕੁ ਕਰ।
ਅੱਗ ਬਾਲ ਬੁਝ ਤੇ ਨਹੀਂ ਗਈ?
ਆ ਅੱਗ ਬੁਝ ਗਈ, ਕੋਈ ਨਹੀਂ, ਮੈਂ ਬਾਲ ਦਿੰਨਾ ਵਾ।
ਨਾ, ਚਾਹਣੀ ਵਿੱਚ ਪਾ ਦੇਣੇ।
ਨਹੀਂ ਨਹੀਂ, ਉਹ ਵੇ ਕੜਾਈ 'ਚ ਤੇਲ ਪਾ ਲਓ।
ਹਾਏ ਪਹਿਲਾਂ ਉਹ ਕਰਨੇ ਗਰਮ ਫੇਰ ਹੀ ਆ। ਚਲੋ ਹੁਣ ਅੱਗ ਮੈਂ ਤੇ ਚਾਹਣੀ ਜਿਹੜੀ ਆ ਉਹ ਰੈਡੀ ਹੋ ਗਈ ਆ। ਤੇ ਇੱਧਰ ਬਸ ਕਰ, ਪੇੜੇ ਬਹੁਤ ਆ ਵੱਟ ਲਏ।
ਤੇ ਹੁਣ ਰੱਖ ਕੜਾਈ ਦੂਸਰੀ ਉੱਤੇ ਤੇਲ।
ਮੰਮੀ ਹੋ ਗਿਆ ਨਾ?
ਹੂੰ।
ਚੱਕ ਦੇ ਫਿਰ।
ਕੀ ਨਹੀਂ ਕੋਈ ਜਾਣਾ।
ਚਲੋ ਬਈ, ਤੇਲ ਪਾਤਾ ਵਾ। ਤੇਲ ਇਹ ਹੀ ਪਾਉਣਾ ਸੀ ਨਾ?
ਹੂੰ।
ਚਲੋ ਹੁਣ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਨਾ ਫਰਾਈ ਕਰ ਲੈਣਾ, ਕੱਢ ਲੈਣਾ ਵਾ, ਫਿਰ ਬਾਅਦ ਚ ਇਹਦੇ ਵਿੱਚ ਆਪਾਂ ਚਾਣੀ ਚ ਪਾਉਣੇ ਆ। ਓ ਤੋੜ ਤਾਂ ਨਹੀਂ ਦਿੱਤਾ ਕੁਛ?
ਨਹੀਂ, ਕੱਪ ਉਹ ਨਹੀਂ, ਕੱਪ ਦੇ ਤਾਂ ਪਹਿਲਾਂ ਹੀ ਡੰਡਾ।
ਬਚ ਗਿਆ, ਬਚ ਗਿਆ, ਕੋਈ ਨਹੀਂ।
ਘਰ ਇਹ ਬਹੁਤ ਪਿਆਰਾ।
ਤੇ ਚਲੋ ਬਈ, ਇਧਰ ਮੰਮੀ ਨਾਲੇ ਨਾਲੇ ਭਾਂਡੇ ਵੀ ਧੋਈ ਜਾਂਦੇ ਹੁਣ ਇੱਧਰ। ਚਲੋ ਵਧੀਆ, ਇੱਥੇ ਅਸੀਂ ਸਾਗ ਖਾਦਾ ਸੀ ਤਾਂ ਕਰਕੇ ਫਿਰ ਨਾਲ।
ਤਾਂ ਹੈਗਾ ਓਏ।
ਚਲੋ ਬਈ, ਸਾਰੇ ਇਦਾਂ ਹੌਲੀ ਹੌਲੀ ਪਾ ਦੇਣੇ ਆ।
ਵੋਟਾਂ ਚ
ਤੈਨੂੰ ਪਤਾ ਨਾ ਕਿੱਦਾਂ ਹਿਲਾਉਣੇ ਸੀ?
ਹਾਂ ਹਾਂ।
ਠੰਡੇ ਚ ਤਾਂ ਨਹੀਂ ਪਾਤੇ?
ਨਹੀਂ ਨਹੀਂ, ਵੇ ਗਰਮ ਆ। ਐ ਜੀ ਖਰੇ ਕਿਵੇਂ ਸੀ?
ਵੜਦੇ ਉੜਦੇ
ਪਤਾ ਨਹੀਂ ਆਪਾਂ ਨੂੰ। ਉਹ ਐ ਐ ਕਰਦਾ ਹੁੰਦਾ ਸੀ ਛਾਨਣੀ ਨਾਲ ਉੱਪਰੋਂ ਥੱਲੇ ਨੂੰ। ਹਾਂ, ਇਦਾਂ, ਹਾਂ ਹਨਾ, ਇਦਾਂ ਹੌਲੀ ਹੌਲੀ ਕਰੀ ਜਾਣਾ। ਇਹ ਕੀ
ਸਾਗ ਹੈਗਾ ਆਟਾ ਆਟਾ ਹਨਾ।
ਉੱਤੋਂ ਘਰੇ ਵੀ ਸਾਰਾ ਹੀ ਕੀਤਾ ਹੋਇਆ ਵਾ, ਲੀੜੇ ਲਾੜੇ ਸਭ ਧੋਤੇ ਹੋਏ ਸਾਰਾ ਹੀ।
ਬੱਦਲ ਗੱਜਣ ਲੱਗ ਪਿਆ, ਮੰਮੀ ਜਲਦੀ ਕਰ ਲਾ।
ਇੱਥੇ ਕਿਹੜਾ ਚੱਜ ਦੀ ਪਾਥੀਆਂ ਦੇ ਆ ਜਿਹੜਾ ਚੱਜ ਨਾਲ ਸਵਾਰ ਹੁੰਦੇ।
ਖਿੱਲਰੀ ਜਾਂਦੇ ਵਿੱਚ। ਬਸ ਇਹ ਨਾ ਵੈਸੇ ਤਾਂ ਰੀਲ ਦੇਖੀ, ਬਾਕੀ ਦੇਖਦੇ ਆ ਹੁਣ। ਇੱਕ ਪਾਤਾ ਵਾ, ਜਿਹੜੇ ਬੱਚੇ ਟੁੱਟੇ ਨਹੀਂਗੇ, ਹਿਲਾਉਣੇ ਨਹੀਂਗੇ ਅਗਲੀ ਵਾਰੀ। ਓਏ ਬਾਕੀ ਵੀ ਕਰ ਲਾ, ਬਾਕੀ ਟੈਸਟ ਹੀ ਕਰਦੇ ਪਏ ਆ ਵੀ ਸੱਚੀ ਨਿਕਲਦੇ ਆ। ਇਦਾਂ ਰੀਲ ਸੀਗੀ ਆਈ ਤੇ ਨਾਲੇ ਟੈਸਟ ਹੋ ਗਿਆ। ਪਾ ਦੇ, ਪਾ ਦੇ ਇਹਦੇ ਚ, ਹੁਣੇ ਪਤਾ ਲੱਗ ਜੂ।
ਆਹ ਤਾਂ ਖਿੱਲਰ ਜਾਣਾ ਇਹਨੇ।
ਨਹੀਂ ਖਿੱਲਰਦਾ, ਨਹੀਂ ਖਿੱਲਰਦਾ, ਨਹੀਂ ਖਿੱਲਰਦਾ, ਤੂੰ ਪਾ।
ਆ ਲੱਗਦਾ
ਨਹੀਂ ਖਿੱਲਰਦਾ। ਹਾਂ, ਬਾਕੀ ਵੇਖਦੇ ਆ।
ਗਾਜਰ ਲਾਉਂਦਾ ਨਹੀਂ ਤੂੰ
ਹੌਲੀ, ਇਦਾਂ ਥੋੜੀ ਸੁੱਟਣੇ ਆ, ਤੂੰ ਤਾਂ ਇਦਾਂ ਪਾੜ ਦੇਣੇ। ਰਮਾਨ ਨਾ
ਨਹੀਂ ਯਾਰ, ਮੰਨਦੇ ਆ।
ਪੈਣਾ ਪਹਿਲੇ।
ਅੱਛਾ।
ਬਸ ਆਹ ਰੱਖ ਦੇ।
ਆ ਕੱਢ ਦਈਏ ਬਾਹਰ।
ਦੇਖੋ, ਆ ਇੱਕ ਵੀ ਨਹੀਂ ਹਿਲਾਇਆ, ਆ ਹਿਲਾਇਆ ਨਹੀਂ ਇੱਕ।
ਨਹੀਂ ਨਹੀਂ,
ਅਸੀਂ ਕੀ ਟੈਸਟ ਕੀਤਾ, ਹਿਲਾਇਆ ਨਹੀਂ ਤਾਂ ਇਹਨੂੰ ਵਧੀਆ ਨਿਕਲਿਆ। ਬਾਕੀ ਪਾ ਕੇ ਦੇਖਦੇ ਆ ਹੁਣ ਇਹਨੂੰ। ਦੇਖੋ, ਨੀਨ ਵੀ ਨਹੀਂ ਕਰੈਕ ਇਹਨਾਂ ਤੇ। ਚਲੋ
ਹਾਂ
ਇਹਦਾ ਉਹ ਕਰ ਤੂੰ ਪਿੱਛੇ ਹੋ, ਪਿੱਛੇ ਹੋ।
ਟੁੱਟੇ ਹੋ ਗਏ, ਆ ਰੀਨ ਨਹੀਂ ਕਰੈਕ ਹੈਗਾ ਇਹਦੇ ਤੇ। ਬਾਕੀ ਟੈਸਟ ਕਰਨਾ ਸੀ। ਹੁਣ ਅਸੀਂ ਨਾ ਅੱਗ ਬੰਦ ਕਰਤੀ, ਮੈਨੂੰ ਲੱਗਦਾ ਤੇਜ਼ ਸੀਗੀ।
ਹਾਂ
ਬਾਕੀ ਆ ਫੜੀ ਬਾ, ਹਿਲਾਉਣਾ ਨਹੀਂ ਇਹਨੂੰ, ਇਦਾਂ ਹੀ ਰਹਿਣ ਦੇਣਾ।
ਢੋਲੇ ਵਾਲਾ
ਲਓ ਜੀ, ਬਹੁਤ ਸਹੀ ਆ।
ਲਿਖ ਸੱਤ ਪੰਜ।
ਦੇਖੋ ਰੱਜੀ, ਹੈਂ, ਵੇਖੋ ਆ ਕਿ ਪਹਿਲੇ ਤਾਂ ਐਵੇਂ ਕਵਲ
ਹੂੰ, ਵਾਓ
ਅੱਛਾ ਅੱਛਾ,
ਮਾਰਿਆ ਤੂੰ ਇੱਕੇ ਵਾਰੀ ਪਾ ਕੇ। ਚਲੋ ਦੇਖਦੇ ਆ ਹੁਣ। ਦੇਖੋ ਬਈ, ਸੱਚ ਕਹਿੰਦਾ ਸੀ ਉਹ,
ਪਾ ਦੇ ਹੁਣ।
ਹਾਂ,
ਤੁਸੀਂ ਉਹਨੂੰ ਕਵਲੇ ਬਣਾ ਗਏ ਹੈਂ। ਦੇਖਾਂ
ਆ ਮੇਰੇ ਵਾਲੇ ਹੀ ਜਿਹੜੇ ਹੁਣ ਵੇਟ ਕਰੀਏ।
ਹੁਣ ਟੈਸਟ ਕਰਨੇ ਵੀ ਬਣਦੇ ਕਿ ਨਹੀਂ।
ਹੈਲੋ।
ਤੇ ਗਾਇਸ, ਹੁਣ ਅਸੀਂ ਇੱਥੇ ਬਣਾ ਲਏ ਤੇ ਆ ਜਿਹੜੇ ਸੀ ਖਰਾਬ ਨਿਕਲਿਆ, ਜਿਵੇਂ ਵਿੱਚ ਆਪਾਂ ਜਲਦੀ ਜਲਦੀ ਖਲਾਈ ਜਾਈਏ ਜ਼ਿਆਦਾ ਤੇ ਇਦਾਂ ਥੋੜਾ ਖਰਾਬ ਵੀ ਹੋਇਆ ਵਾ, ਥੋੜਾ ਸਹੀ ਵੀ ਹੋਇਆ, ਹਿਲਾਉਣੇ ਨਹੀਂ।
ਹਲਾਉਣੇ ਨਹੀਂਗੇ, ਹਲਾਉਣੇ ਨਹੀਂ, ਰਮਾਨ ਨਾਲ ਬਸ ਵਿੱਚ ਪਾ ਕੇ ਛੱਡ ਦੇਣੇ। ਬਾਕੀ ਵੇਖਦੇ ਆ ਹੁੰਦੇ ਕਿ ਨਹੀਂ।
ਹਾਂ ਚਲੋ, ਇੱਥੇ ਆਪਾਂ ਲਾਤੀਆਂ ਸ਼ਿਮਲਾ ਮਿਰਚਾਂ ਦੀ ਪਨੀਰੀ ਤੇ ਆਹ ਵੇਲਾ ਪਤਾ ਲੱਗ ਜਾਂਦਾ ਨਾ ਵਿਹਲਿਆਂ ਦਾ ਕੰਮ।
ਝੋਨਾ ਆਪਣੇ ਆ ਜੀ ਯਾਰ,
ਆਹ ਜਿਹੜਾ ਬ੍ਰੈਡ ਦੀ ਉਹ ਥੋੜਾ ਰਿਹਾ ਰਹਿੰਦਾ ਸੀ ਤੇ ਉਹ ਕੱਟਣ ਲੱਗ ਜਾਂਦਾ।
ਜਦੋਂ ਆਏ ਆਪਾਂ ਚਾਰ ਗਾਂ ਵੱਢ ਲਾਂਗੇ, ਪਰਸੋਂ ਚੌਥੇ ਤੱਕ ਲੈਂਦਾ ਟਾਈਮ।
ਤੇ ਬਾਕੀ ਤੁਹਾਨੂੰ ਗਾਇਜ਼ ਅਸੀਂ ਘਰੇ ਜਾ ਕੇ ਦਿਖਾਵਾਂਗੇ ਸਵਾਦ। ਹੁਣ ਇੱਕ ਵਾਰੀ ਇਹਨੂੰ ਟਾਈਮ ਲੱਗਦਾ, ਇਹਨੂੰ ਟਾਈਮ ਲੱਗਣਾ ਹੈ, ਮਤਲਬ
ਅੱਗੇ ਵੱਢਿਆ ਉਹਨਾਂ ਸੰਗ ਜਿਹਾ ਜੀ ਆ
ਘੱਟੋ ਘੱਟ ਡੇਢ ਘੰਟਾ ਤਾਂ ਮੰਨ ਕੇ ਚੱਲੀਏ।
ਮਤਲਬ ਥੋੜਾ ਟਾਈਮ ਲੱਗੂਗਾ, ਡੇਢ ਕੁ ਘੰਟਾ ਤਾਂ ਲੱਗੂਗਾ।
ਬਿੰਦਰ ਵਾਲੀ ਮੋਟਰ ਦੇ
ਘਰੇ ਜਾ ਕੇ ਵਿਖਾ
ਤੇ
ਨਾਲ ਆ, ਚਾਰ
ਦਾਂਗੇ।
ਘਰੇ ਜਾ ਕੇ ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ ਤੇ ਫੇਰ ਹੀ ਐਂਡ ਹੋਊਗਾ ਵੀਡੀਓ ਦਾ।
ਆਹੋ ਆਹੋ, ਉਹ ਰਹਿੰਦਾ।
ਤੇ ਗਾਇਜ਼ ਬਾਕੀ ਅਸੀਂ ਇੱਥੇ ਕਾਰ ਤੇ ਚੱਲੇ ਸੀ। ਅਸੀਂ ਕਿਹਾ ਮੰਮੀ ਤੂੰ ਵੀ ਕਾਰ ਤੇ ਆ, ਮੰਮੀ ਕਹਿੰਦੀ ਨਹੀਂ ਨਹੀਂ ਚਾਹਣੀ ਆ ਵਿੱਚ ਤੇ ਉਹ ਗੁਲਾਬ ਜਾਮੁਨ ਆ ਵਿੱਚ, ਤੇ ਮੈਂ ਤੁਰ ਕੇ ਆਉਣੀ ਆ ਫਿਰ। ਨਾਲੇ ਮੰਮੀ ਕਹਿੰਦੀ ਮੇਰੀ ਸੈਰ ਹੋ ਜੂਗੀ, ਤੁਸੀਂ ਤੇ ਜਿਮ ਹੋ ਆਨੇ ਆ, ਤੇ ਮੈਂ ਇੰਨਾ ਬਣਾ ਤੁਰਾਂ, ਤੁਸੀਂ ਸੜਦੇ ਆ ਮੇਰੇ ਤੋਂ।
ਓ ਏਡੇ ਏਡੇ
ਹੋਰ ਵਿਖਾਈ
ਨਹੀਂ
ਓ ਖਾਏ ਨਹੀਂ
ਇੱਕ ਮਿੰਟ,
ਆ ਉੱਥੇ ਹੋ ਗਿਆ ਸੀ ਤੂੰ ਨਾਲ ਕਲੀ
ਇੱਕ ਮਿੰਟ, ਇੱਕ ਮਿੰਟ, ਮੰਮੀ ਕੀ ਕਰੀ ਜਾਂਦੀ ਹਲਾ ਯਾਰ।
ਹੈ
ਵਲੌਗ ਲਈ ਮੰਮੀ ਵਲੌਗ ਲੈ ਲਈ।
ਰਾਤ ਨੂੰ ਮੰਮੀ ਆ ਜਾਂਦਾ ਉੱਥੇ।
ਕਿੱਥੇ ਆ?
ਉਹ ਬਾਹਰ ਪਏ।
ਉਹਦਾ ਉਹਦਾ ਪਿਓ ਸੀ ਨਾ ਜਿਹੜਾ ਆਪਣੇ ਮਹੂਰਤ ਤੇ ਮੁੰਡਾ ਆਇਆ ਸੀ
ਬੜੇ ਵਧੀਆ ਬਣਿਆ ਸਵਾਦ।
ਸੱਚੀ ਗੱਲ
ਰੋਜਾ,
ਹਾਂ
ਠੀਕ ਠੀਕ ਆ ਪਰ ਹਾਂ ਆਵੇ ਆ ਵਾ ਵੇਖ।
ਉਹ ਮੁੰਡਾ ਹਲਵਾਈ ਆ।
ਵਾਹ, ਖਾ
ਹਾਂ, ਮੇਰਾ ਹੈ ਜੀ ਨਹੀਂ ਕਰਦਾ।
ਮੜਾ ਨਿਚੋੜ ਨਾ।
ਖਾਏਗੀ?
ਨਹੀਂ, ਮੈਂ ਕਿਹਾ ਮੁੰਡਾ ਕਿੱਦਾਂ ਕਰਦਾ।
ਹੂੰ ਹੂੰ
ਬਹੁਤ ਸਵਾਦ, ਬਹੁਤ ਸਵਾਦ ਆ ਨਿਆ।
ਮੰਮੀ ਤੂੰ ਖਾਈ ਇੱਕ ਸਵਾਦ ਦੱਸ, ਖਾਈ ਦੇ ਮੰਮੀ ਨੂੰ।
ਚੱਲ ਨਰੀ ਚਾਹਣੀ।
ਚੱਲ ਖਾਈ।
ਨਹੀਂ, ਮਤਲਬ ਉਹ ਗੱਲ ਨਹੀਂ ਬਣੀ, ਬਾਕੀ ਗਲਾਸ ਸਵਾਦ ਗੁਲਾਬ ਜਾਮੁਨ ਵਾਲਾ ਵਾ।
ਹੈਂ, ਪੂਰੇ ਗੁਲਾਬ ਜਾਮੁਨ ਹੀ।
ਹੂੰ।
ਚਲੋ
ਸਵਾਦ ਵਧੀਆ ਵਾ।
ਹਾਂ ਵਧੀਆ, ਉਵੇਂ ਦਾ ਸੇਮ ਕਿ ਥੋੜਾ ਫਰਕ ਆ?
ਹੂੰ ਵਧੀਆ ਸਵਾਦ ਆ। ਠੀਕ ਆ।
ਤੇ ਗਾਇਜ਼ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀ ਤੇ ਹੁਣ ਅਸੀਂ ਇੱਥੇ ਵੀਡੀਓ ਦਾ ਕਰਦੇ ਹਾਂ ਐਂਡ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਾਂਗੇ ਕੱਲ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।